ਆ ਲਓ ਮੰਮੀ, ਚਾਹ ਪੀ ਲਓ।
ਇੱਥੇ ਧਰ ਜਾ, ਪੀ ਲੂੰਗੀ, ਇੱਧਰ ਧਰ ਜਾ, ਇੱਥੇ ਧਰ ਜਾ।
ਨਾਲ ਤਾਂ ਮੰਮੀ ਗੰਢੇ ਚੀਰ ਦੂਗੀ, ਆ ਫੜਾ ਹੋਣੀ, ਨਾਲੇ ਭਾਂਡੇ ਚੱਕ ਲਿਆਉਣੀ ਆ ਚਾਹ ਲਈ। ਆ ਲਓ ਮੰਮੀ, ਗੰਢੇ ਚੀਰ ਦੋ। ਚਾਹ ਪੀ ਲਈ ਕਿ ਪੀਤੀ ਨਹੀਂ? ਲੈ, ਚਾਹ ਵੀ ਆ ਪਈ ਆ, ਕਿ ਪੀਤੀ ਨਹੀਂ ਹੈਗੀ ਵੀ ਹਲੇ?
ਪੀਨੀ ਆ, ਖੜ ਜਾ ਹੁਣ।
ਕਿੰਨਾ ਟਾਈਮ ਦਾ ਹੋ ਗਿਆ, ਜਮਾ ਠਰ ਗਈ, ਪਾਣੀ ਵਰਗੀ ਚਾਹ।
ਬੂਆ ਤਾਂ ਠੰਡੀ ਪਈ ਆ, ਜਾ ਤੱਤੀ ਕਰ ਲਿਆ।
ਕਰਕੇ ਤਾਂ ਲਿਆਈ ਸੀਗੀ, ਪੀਤੀ ਨਾ, ਮੈਂ ਗੇਮ 'ਚ ਲੱਗੀ ਪਈ ਆ, ਤੂੰ ਤਾਂ ਚਾਹ ਤਾਂ ਪੀ ਲੈ ਪਹਿਲਾਂ।
ਖੜ ਜਾ ਤੂੰ, ਮੇਰਾ ਕੰਮ, ਮੈਂ ਖੜ ਜਾ, ਇੰਨੇ ਨੰਬਰ ਬਣਾਉਣੇ ਨੇਗੇ, ਤੂੰ ਖੜ ਜਾ ਤੂੰ ਕਰਾ।
ਲੈ, ਨੰਬਰ ਬਣਾਉਣੇ ਆ ਕੇ ਚਾਹ ਜਮਾ ਠੰਡੀ ਹੋ ਗਈ ਲੈ।
ਚੰਗਾ, ਚਾਹ ਤੱਤੀ ਕਰਕੇ ਲਿਆ ਦੇ ਮੈਨੂੰ।
ਲਿਆਉਣੀ ਆ। ਆ ਲਓ ਮੰਮੀ ਚਾਹ, ਹੁਣ ਗਰਮ ਕਰਕੇ ਲਿਆਤੀ, ਹੁਣ ਪੀ ਲਿਓ। ਤੇ ਆ ਲਓ ਕਰ ਦੇ ਗੰਢੇ ਚੀਰ ਦਿਓ। ਹੋਰ ਲੈ, ਮੰਮੀ ਤਾਂ ਸਾਰਾ ਦਿਨ ਗੇਮ ਹੀ ਖੇਡੀ ਜਾਂਦੀ ਹੈਗੀ, ਕੀ ਬਣੂਗਾ? ਮੰਮੀ, ਚੀਰ ਤੇ ਗੰਢੇ?
ਚੀਰਦੀ ਆ ਗਈ, ਚੀਰ ਦਿੰਨੀ ਆ ਗਈ। ਲੈ ਚੀਰਾਂ ਗੰਢੇ, ਸਿਆਪਾ ਖਾਨਾ ਮੂਹਰੇ ਰੱਖਦੀਆਂ ਨੇਗੀਆਂ, ਲਾਈ ਗੰਢੇ ਚੀਰਦੇ, ਗੰਢੇ ਚੀਰਦੇ ਸਾਰਾ ਦਿਨ। ਹੋਰ ਕੋਈ ਕੰਮ ਨਹੀਂ, ਮੈਨੂੰ ਜਮਾ ਹੀ ਨਹੀਂ ਫੋਨ ਤੇ ਲੱਗਣ ਦਿੰਦੀਆਂ ਹੈਗੀਆਂ। ਲੈ ਫੜ ਨੀ, ਚੀਰ ਤੇ ਜਮਾ ਹੀ ਨਹੀਂ ਖਹਿੜਾ ਛੱਡਦੀਆਂ ਹੈਗੀਆਂ, ਆਹ ਕਰਦੇ, ਆਹ ਕਰਦੇ, ਫੋਨ ਵੀ ਨਹੀਂ ਦੇਖਣ ਦਿੰਦੀਆਂ ਹੈਗੀਆਂ, ਸਾਰਾ ਦਿਨ ਲੱਗੀਆਂ ਰਹਿੰਦੀਆਂ, ਕਰਦੇ, ਕਰਦੇ।
ਚੀਰ ਤੇ ਮੈਂ ਗੰਢੇ?
ਚੀਰੇ ਪਏ ਨੇ, ਵੱਢ ਤਾਂ ਫਾਹਾ। ਸਾਰਾ ਦਿਨ ਹੀ ਉਹ ਕਦੇ ਆਹ ਕਰਦੇ, ਕਦੇ ਆਹ ਕਰਦੇ।
ਲੈ ਫਾਹਾ ਕਾਹਦਾ ਗਾ ਵੀ ਸਾਰਾ ਦਿਨ ਗੇਮ ਤੇ ਲੱਗੀ ਰਹਿੰਦੀ ਹੈਗੀ ਤੂੰ, ਹੋਰ ਕੰਮ ਤਾਂ ਕਰ ਨਹੀਂ ਹੁੰਦਾ ਹੈਗਾ।
ਕੰਮ ਕਰਨ ਮੇਰੀ ਗੇਮ ਦਾ ਬਿੱਲ ਆਂਦਾ ਸਾਨੂੰ ਦੱਸ। ਹਾਂ, ਖੇਡਦੇ ਮੈਂ ਖੇਡਦੀ, ਟਾਈਮ ਪਾਸ ਹੋ ਜਾਂਦਾ ਮੇਰਾ ਬੈਠੀ ਦਾ, ਮੇਰਾ ਨਹੀਂ ਜੀ ਲੱਗਦਾ।
ਫਿਰ ਵੀ ਕੋਈ 10 ਮਿੰਟ ਹੁੰਦਾ, ਕੋਈ ਘੰਟਾ ਹੁੰਦਾ, ਸਾਰਾ ਸਾਰਾ ਦਿਨ ਥੋੜਾ ਹੁੰਦਾ ਗਾ, ਸਾਰਾ ਦਿਨ
ਮੇਰਾ ਨਹੀਂ ਜੀ ਲੱਗਦਾ। ਅੱਜ ਕੱਲ ਟਾਈਮ ਹੈਗਾ ਕਿਸੇ ਦੇ ਜਾਣ ਦਾ? ਸਾਰਾ
ਟਾਈਮ ਤਾਂ ਨਹੀਂ ਹੈਗਾ, ਫਿਰ ਹੁਣ ਵੀ ਰੈਸਟ ਕਰ ਲਿਆ ਕਰ।
ਕੋਈ ਗੱਲ ਨਿਕਲ ਜਾਂਦੀ ਹੈ, ਲੜਾਈ ਪੈ ਜਾਂਦੀ ਹੈਗੀ, ਅਗਲਾ ਕਹਿੰਦਾ ਤੂੰ ਐਂ ਕਿਹਾ ਸੀ, ਤੂੰ ਐਂ ਕਿਹਾ ਸੀ। ਜੇ ਘਰੇ ਬਹਿਨੇ ਟਿਕ ਕੇ ਤਾਂ ਘਰੇ ਵੀ ਨਹੀਂ ਬੈਠਣ ਦਿੰਦੇ ਹੈਗੇ।
ਫਿਰ ਵੀ ਫੋਨ ਦਾ ਕਿਹਾ ਵੀ ਫੋਨ ਵੀ ਨਾ ਚੱਕਿਆ ਕਰ ਸਾਰਾ ਦਿਨ, ਪੈ ਜਾ ਕਰ, ਤੈਨੂੰ ਪੈਣ ਨੂੰ ਥੋੜੀ
ਨਾ ਮੈਨੂੰ ਗੇਮ ਤਾਂ ਮੈਨੂੰ ਵਧੀਆ ਲੱਗਦੀ ਹੈ, ਮੈਂ ਤਾਂ ਗੇਮ ਆ ਦੇਖ ਦੇਖੀ, ਆ ਦੇਖ ਦੇਖੀ, ਆ ਦੇਖ ਕਿੰਨੇ ਨੰਬਰ ਬਣਾਤੇ ਮੈਂ, ਕਿੱਥੇ ਤੱਕ ਲੈ ਗਈ, ਕਿੰਨੇ ਨੰਬਰ ਬਣਾਤੇ ਮੈਂ।
ਚੱਲ।
ਲੈ ਮੰਮੀ ਨੂੰ ਰੋਟੀ ਪੁੱਛਾਂ, ਰੋਟੀ ਤਾਂ ਬਣ ਗਈ, ਹੁਣੇ ਖਾਊਗੀ ਕਿ ਠਹਿਰ ਕੇ ਖਾਊਗੀ, ਫਿਰ ਪਾ ਕੇ ਦੇ ਦਿੰਦੀ ਹਾਂ। ਮੰਮੀ, ਕੀ ਹੋ ਗਿਆ?
ਨਹੀਂ, ਮੇਰਾ ਤਾਂ ਸਿਰ ਬਾਹਲਾ ਦੁਖੀ ਜਾਂਦਾ ਗਾ। ਹਾਏ ਹਾਏ, ਬਾਹਲਾ ਸਿਰ ਦੁਖਦਾ, ਪਾੜਦਾ ਗਾ, ਇੰਨਾ ਸਿਰ ਦੁਖਦਾ ਗਾ। ਹਾਏ ਹਾਏ।
ਫੋਨ ਗੇਮ ਹੋਰ ਖੇਡ ਲਿਆ ਕਰ ਮਾੜੀ।
ਗੇਮ ਨਾਲ ਤਾਂ ਨਹੀਂ ਹੁੰਦਾ।
ਹੋਰ ਹੁਣ ਗੇਮ ਨਾਲ ਹੀ ਹੁੰਦਾ ਹੈਗਾ।
ਜਾਂ ਮੇਰੇ ਸਿਰ 'ਚ ਤੇਲ ਝੱਸ ਦੇ, ਮੇਰਾ ਤਾਂ ਸਿਰ ਬਾਹਲਾ ਦੁਖੀ ਜਾਂਦਾ, ਤੇਲ ਝੱਸ ਦੇ ਜਾਂ ਗੋਲੀ ਲਿਆ ਦੇ ਮੈਨੂੰ।
ਗੋਲੀ ਤਾਂ ਮੈਂ ਕੋਈ ਲਿਆ ਦਿੰਦੀ ਆ ਕਿ ਤੈਨੂੰ ਕਿਹਾ ਸੀ ਵੀ ਫੋਨ ਨਾ ਦੇਖਿਆ ਕਰ ਸਾਰਾ ਦਿਨ, ਇਹਦੇ ਨਾਲ ਹੀ ਸਿਰ ਉੱਠਦਾ ਹੈਗਾ ਤੇਰਾ।
ਨਹੀਂ ਉੱਠਦਾ ਹੈਗਾ, ਹਾਏ ਹਾਏ।
ਹੋਰ
ਮੇਰਾ ਤਾਂ ਸਿਰ ਬਹੁਤ ਦੁਖਦਾ ਗਾ। ਜਾਂ ਗੋਲੀ ਲਿਆ ਕੇ ਦੇ, ਖੜੀ ਹੋ ਕੇ ਭਾਸ਼ਣ ਦੇਣ ਲੱਗ ਗਈ ਮੈਨੂੰ।
ਭਾਸ਼ਣ ਕੀ, ਹੁਣ ਸਾਰਾ ਦਿਨ ਫੋਨ ਦੇਖਿਆ ਨਹੀਂ, ਸਿਰ ਤਾਂ ਉੱਠੂ ਹੀ, ਫਿਰ ਸਿਰ ਨੂੰ ਕੀ ਦੋਸ਼ ਹੈਗਾ?
ਜਾਂ ਤੇਲ ਪਾ ਲੈ ਨਹੀਂ ਕੌਲੀ 'ਚ, ਝੱਸ ਮੇਰਾ ਸਿਰ, ਮੇਰਾ ਤਾਂ ਸਿਰ ਬਹੁਤ ਦੁਖਦਾ ਗਾ। ਚੱਲ ਜਾ ਲਿਆ ਜਾ ਕੇ ਕੌਲੀ 'ਚ।
ਦੇਖਦੀ ਆਂ ਨੇ ਗੋਲੀ ਗਾਲੀ ਨਹੀਂ ਫਿਰ ਕੋਈ।
ਨਹੀਂ, ਲਿਆ ਦੇ ਗੋਲੀ, ਕਿੱਧਰ ਵਗ ਗਈ?
ਲੈ ਵੀ ਲਿਆਤੀ ਗੋਲੀ ਤਾਂ, ਲੈ।
ਘੰਟਾ ਲਾਤਾ, ਮੇਰਾ ਤਾਂ ਸਿਰ ਪਾਟ ਗਿਆ, ਹਾਏ ਹਾਏ। ਨਹੀਂ, ਮੈਂ ਤਾਂ ਮਰਨ ਵਾਲੀ ਹੋ ਗਈ।
ਗੋਲੀ ਲੈ।
ਹਾਏ ਹਾਏ, ਇੰਨਾ ਸਿਰ ਦੁਖਦਾ ਗਾ। ਹਾਏ ਹਾਏ, ਲੈ ਫੜਾ। ਹਾਏ ਹਾਏ।
ਹੁਣ ਪੈ ਜੀ, ਮੈਂ ਫੋਨ ਨਾ ਚੱਕ ਲਈ, ਹੁਣ ਰੈਸਟ ਕਰ ਲੈ ਹੁਣ 10 ਮਿੰਟ, ਫੇਰ ਹੀ ਸਿਰ ਹਟੂਗਾ।
ਤੂੰ ਤਾਂ ਮੇਰੇ ਫੋਨ ਤੇ ਲੱਗੇ ਰਹਿਣਾ ਸਾਰਾ ਦਿਨ, ਸਾਰਾ ਦਿਨ ਫੋਨ ਫੋਨ। ਸਿਰ ਤਾਂ ਊਂ ਹੀ ਦੁਖਣ ਲੱਗ ਗਿਆ।
ਪੈ ਜਾ ਹੁਣ ਵੀ 10 ਮਿੰਟ ਰੈਸਟ ਕਰ ਲੈ।
ਪੈ ਜੂੰਗੀ, 10 ਮਿੰਟ ਪੈ ਜੂੰਗੀ। ਕਰ ਲਾ ਕੰਮ, ਸਾਰਾ ਦਿਨ ਤਾਂ ਫੋਨ ਤੇ ਮੱਚੀ ਜਾਂਦੇ ਨੇ ਕਿ ਫੋਨ ਦੇਖਦੀ, ਫੋਨ ਦੇਖਦੀ। ਜੇ ਕਿਸੇ ਦੇ ਵਗ ਜੂੰਗੀ ਫਿਰ ਐਂ ਕਹਿਣਗੇ ਤਾਂ ਲੋਕਾਂ ਦੇ ਕੌਲੇ ਕੱਸਦੀ ਹੈਗੀ। ਦੱਸ ਕਿਵੇਂ ਮਨੀ ਮਾਣ ਹੈਗੀ। ਫੋਨ ਦੇਖੀ ਜਾਂਦੇ ਬੈਠੀ, ਟਾਈਮ ਪਾਸ ਹੋਈ ਜਾਂਦਾ ਹੈਗਾ। ਚਲ ਮਣਾ ਪੈ ਜਾ, ਸਿਰ ਦੀ ਗੋਲੀ ਦਾ ਅਸਰ ਕਰਕੇ ਨਾ ਹੁਣ ਲੈਤੀ ਹੈਗੀ, ਸਿਰ ਹਟ ਜੇ ਜੇ।
ਬਣ ਗਈ ਰੋਟੀ?
ਰੋਟੀ ਤਾਂ ਬਣ ਗਈ, ਬਣੀ ਪਈ ਆ ਰੋਟੀ ਤਾਂ। ਹੁਣੀ ਖਾਣੀ
ਮੰਮੀ ਨੇ ਨਾ, ਮੈਂ ਤਾਂ ਕੋਈ ਖਾ ਲੈਣਾ। ਮੰਮੀ ਨੇ ਖਾ ਲਈ ਰੋਟੀ?
ਕਿੱਥੋਂ ਖਾਧੀ, ਮੰਮੀ ਨੇ ਤਾਂ ਖਾਧੀ ਨਹੀਂ ਹੈਗੀ। ਮੈਂ ਨਾ ਪੁੱਛਣ ਗਈ ਸੀ ਕਿ ਮੈਂ ਕਿਹਾ ਮੈਂ ਰੋਟੀ ਤਾਂ ਬਣਾ ਲਈ, ਮੈਂ ਕਿਹਾ ਮੈਂ ਤੇ ਮੈਂ ਰੋਟੀ ਖਾਣੀ, ਮੰਮੀ ਤਾਂ ਪਈ ਸੀ, ਕਹੀ ਮੇਰਾ ਸਿਰ ਵਾਲਾ ਦਰਦ ਹੋਈ ਜਾਂਦਾ ਕਹਿੰਦੀ। ਸਾਰਾ ਦਿਨ ਮੰਮੀ ਗੇਮ ਤੇ, ਸਾਰਾ ਦਿਨ ਨਹੀਂ ਛੱਡਦੀ ਗੇਮ।
ਉਹ ਚੱਲ ਗੇਮ ਤਾਂ ਕੋਈ ਨਾ, ਆਏ ਤਾਂ ਹੁਣ ਮਾੜਾ ਚਲੋ ਹੁਣ ਬਾਹਰ ਅੰਦਰ ਜਾਂਦੀ ਨੀ ਗੀ, ਫਿਰ ਵਿਹਲੀ ਦਾ ਟਾਈਮ ਪਾਸ ਨਹੀਂ।
ਫਿਰ ਬਾਹਰ ਅੰਦਰ ਜਵਾਕ ਨੂੰ 10 ਮਿੰਟ ਬਾਹਰ ਲੈ ਕੇ ਵਗ ਜਾ, ਗੇਮ ਥੋੜੀ ਹੁੰਦੀ ਹੈ ਸਾਰਾ ਦਿਨ, ਸਾਰਾ ਦਿਨ ਥੋੜੀ ਹੁੰਦੀ ਹੈ ਗੇਮ, ਕੋਈ ਘੰਟਾ ਖੇਡ ਲਿਆ, 10 ਮਿੰਟ ਖੇਡ ਲਿਆ। ਤੇ ਹੁਣ ਮੰਮੀ ਕਹੀ ਮੇਰਾ ਸਿਰ ਵਾਲਾ ਉੱਠਿਆ ਪਿਆ ਸੀਗਾ ਤੇ ਮੈਂ ਗੋਲੀ ਦੇ ਕੇ ਆਈ ਹਾਂ। ਹੁਣ ਮੈਂ ਕਿਹਾ ਮੈਂ ਫੋਨ ਨਾ ਦੇਖੀ, ਹੁਣ ਮੈਂ ਤੂੰ ਰੈਸਟ ਕਰ ਲੈ 10 ਮਿੰਟ ਗੋਲੀ ਲੈ ਕੇ।
ਦੇਖੀ ਤਾਂ ਮੈਂ ਵੀ ਕਈ ਵਾਰੀ, ਸਾਰਾ ਦਿਨ ਫੋਨ ਜਿਹੇ ਤੇ ਲੱਗੀ ਬੈਠੀ ਰਹਿੰਦੀ ਹੈ।
ਹੋਰ ਹੁਣ ਕੋਈ ਹੋਰ ਨਹੀਂ ਕੁਛ ਦੇਖਦੇ, ਉਹ ਬਸ ਗੇਮ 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 ਗੇਮ, ਸਾਰਾ ਦਿਨ ਗੇਮ ਹੀ ਚੱਲਦੀ ਹੈ।
ਚੱਲ ਕੋਈ ਨਾ, ਮੈਂ ਲੁਕਾਊਂਗਾ ਫੋਨ, ਚੱਕ ਕੇ ਲੁਕਾਊਂਗਾ।
ਹੋਰ ਐਂ ਕਰੋ, ਲੁਕੋ ਦਿਓ ਫੋਨ ਹਨਾ।
ਹੋਰ ਫਿਰ, ਹੋਰ ਹੱਲ ਹੀ ਨਹੀਂ ਕੋਈ।
ਬਸ ਐਂ ਕਹਦੇ ਮੰਮੀ ਜਵਾਕ ਨੂੰ ਖੜਾ ਲਿਆ ਕਰ, 10 ਮਿੰਟ ਬਾਹਰ ਲੈ ਜਾਇਆ ਕਰ ਉੱਧਰ। ਹੋਰ।
ਚਲ ਮੈਂ ਕਰਦਾ ਕੋਈ ਹੱਲ।
ਹੋਰ ਚਲੋ ਮੈਂ ਰੋਟੀ ਲਿਆਉਣੀ ਆ ਪਾ ਕੇ।
ਸਿਰ ਤਾਂ ਲੱਗਦਾ ਹਟ ਗਿਆ ਮੇਰਾ ਸਿਰ ਤਾਂ ਲੱਗਦਾ ਮੈਨੂੰ। ਮੇਰਾ ਸਿਰ ਤਾਂ ਹੁਣ ਠੀਕ ਹੋ ਗਿਆ ਗੋਲੀ ਨਾਲ। ਰੋਟੀ ਨਾ ਮੰਗਾ ਲਾਂ, ਰੋਟੀ ਖਾ ਲੈਂਦੀ ਹੈਗੀ ਹਨਾ।
ਰੋਟੀ ਤਾਂ ਫੇਰ ਖਾਊਂਗੀ। ਫੋਨ ਕਿੱਥੇ ਹੈਗਾ ਮੇਰਾ? ਗੇਮ ਦੇਖਦੀ ਆ ਇੱਕ ਝੁੱਟੀ ਹੋਰ ਗੇਮ ਤੇ ਲਾਉਣ ਦੇ ਹੁਣ, ਫੇਰ ਦੇਖੂੰ ਐਨਕ ਲਾ ਕੇ। ਹੁਣ ਕਿਹੜਾ ਦੇਖਾਂ, ਹੈਂ, ਗੇਮ ਦੇਖਾਂ ਖੇਡ ਕੇ। ਇਹ ਤਾਂ ਮੇਰੇ ਫੋਨ ਤੇ ਮੱਚੀ ਜਾਂਦੀ, ਉੱਧਰ ਫਿਰਦੀ ਹੈਗੀ ਪਰੇ। ਹੁਣ ਜੇ ਇੱਥੇ ਕਹੇ ਤਾਂ ਰੋਟੀ ਲਿਆ ਦੇ, ਇੱਥੇ ਟੱਪਣ ਲੱਗ ਜੂਗੀ। ਗੇਮ ਫੇਰ ਫੋਨ ਚੱਕ ਲਿਆ, ਫੇਰ ਐਂ ਕਰ ਲਿਆ, ਪਰੇ ਫਿਰਦੀ ਰਹਿਣ ਦੇ, ਕੰਮ ਕਰਦੀ। ਮੈਂ ਇੰਨੇ ਲਾਉਣ ਦੇ ਝੁੱਟੀ, ਮੈਨੂੰ ਇੱਕ ਨੰਬਰ ਬਣਾ ਕੇ ਛੱਡੂ ਇੰਨੇ। ਉਹ ਦੇਖ, ਆਹ ਦੇਖ ਕਿੰਨੇ ਬਣ ਗਏ। ਇਹ ਤਾਂ ਵਧੀਆ ਲੱਗਦੇ ਆ, ਸਾਰਾ ਦਿਨ ਖੇਡੀ ਜਾ ਭਾਵੇਂ, ਜਮੇ ਨੀ ਜੀ ਅੱਕਦਾ ਹੈਗਾ। ਊਂ ਟੱਪੀ ਜਾਂਦੇ ਨੇ, ਇਹਨਾਂ ਨੂੰ ਪਤਾ ਨਹੀਂ ਹੈਗਾ, ਕਾਸੇ ਦਾ ਵਾਸਤਾ ਨਹੀਂ ਹੈਗਾ। ਮੇਰੇ ਫੋਨ ਤੇ ਮੱਚੀ ਜਾਣਗੇ।
ਮੰਮੀ, ਆ ਕੀ?
ਕੀ ਆ, ਤੂੰ ਫੇਰ ਗੇਮ ਖੇਡਣ ਲੱਗੀ ਪਈ ਐ?
ਲੈ ਵੇ, ਫੇਰ ਕੀ ਹੁੰਦਾ, ਖੜ ਜਾ।
ਹੁਣ ਤਾਂ ਤੇਰਾ ਸਿਰ ਦੁਖੀ ਜਾਂਦਾ ਸੀ, ਤੂੰ ਪਈ ਸੀਗੀ।
ਉਹ ਸਿਰ ਦੁਖਦਾ ਤੀ, ਕੋਈ ਨਹੀਂ, ਹਟ ਗਿਆ, ਗੋਲੀ ਲੈ ਲਈ ਤੀਗੀ, ਹਟ ਗਿਆ ਤੀਗਾ।
ਲੈ ਹਟ ਗਿਆ, ਫਿਰ ਐ ਥੋੜੀ ਹੁੰਦਾ, ਹੁਣ ਦੁਬਾਰੇ ਦੁਬਾਰੇ ਫੇਰ ਲੱਗੀ ਤੂੰ ਖੇਡਣ।
ਲੈ, ਕੁਛ ਨਹੀਂ ਹੁੰਦਾ।
ਹੋਰ ਹੁਣ ਸਿਰ ਹੁਣ ਫੇਰ ਉੱਠ ਖੜੂਗਾ। ਹੁਣ ਵੀ ਕਿਹਾ ਸੀ 10 ਮਿੰਟ ਪੈ ਜਾ, ਰੈਸਟ ਕਰ ਲੈ, ਫੇਰ
ਫਿਰ ਰੈਸਟ ਤਾਂ ਮੈਂ ਕਰ ਲਈ।
ਐ ਥੋੜੀ ਹੁੰਦਾ ਗਾ, ਹੁਣ ਮਿੰਟ ਬਾਅਦ ਫੇਰ ਚੱਕ ਲਿਆ।
ਰੋਟੀ ਕੋਈ ਨਹੀਂ, ਖਾ ਲੂੰਗੀ ਮੈਂ ਰੋਟੀ, ਮੈਨੂੰ ਹਜੇ ਭੁੱਖ ਨਹੀਂ ਹੈਗੀ।
ਲੱਗੇ ਭੁੱਖ।
ਲੈ ਫੜਾ ਮੇਰਾ ਫੋਨ ਦੇ ਮੈਨੂੰ, ਮੈਨੂੰ ਨਹੀਂ ਪਤਾ, ਮੇਰਾ ਫੋਨ ਫੜਾ ਲੈ ਇੱਧਰ।
ਬਸ ਆ ਫੋਨ ਆ, ਗੇਮ ਜੀ ਡਿਲੀਟ ਹੀ ਕਰ ਦੋ ਪਰਾਂ।
ਹੋਰ ਗੇਮ ਡਿਲੀਟ ਕਰਨੀ ਪਊ।
ਮੇਰੇ ਫੋਨ ਤੇ ਹੀ ਮੱਚੀ ਜਾਣਗੇ ਸਾਰਾ ਦਿਨ, ਸਾਰਾ ਦਿਨ। ਜੇ ਲੋ
ਤੇਰੀ ਨਿਗਾਹ ਐਨਕ ਤਾਂ ਤੇਰੇ ਪਹਿਲਾਂ ਲੱਗੀ ਐ, ਨਿਗਾਹ ਹੋਰ ਘਟ ਜੂਗੀ ਫਿਰ ਤੂੰ।
ਕੋਈ ਨਾ, ਇਹ ਤਾਂ ਐਨਕ ਲੱਗੀ ਰਹਿਣ ਦੇ ਫਿਰ, ਹੁਣ ਕੀ ਹੁੰਦਾ ਗਾ। ਫਿਰ ਮੇਰਾ ਟਾਈਮ ਪਾਸ ਨਹੀਂ ਹੁੰਦਾ ਹੈਗਾ, ਮੈਂ ਬੈਠੀ ਹੁਣ ਸਾਰਾ ਦਿਨ ਇੱਥੇ ਟਾਈਮ ਪਾਸ ਕਰੀ ਜਾਂਦੇ ਆ।
ਟਾਈਮ ਪਾਸ ਕਿਸੇ ਜਵਾਕ ਨੂੰ ਲੈ ਜਾ, ਕਿਸੇ ਨਾਲ, ਕਿਸੇ ਗੁਆਂਢੀ ਹਾਂਢੀ ਗੁਆਂਢੀ।
ਆਂਢੀ ਗੁਆਂਢੀ ਦਾ ਕਿਹੜਾ ਟਾਈਮ ਅੱਜ ਕੱਲ੍ਹ ਜਾਣ ਦਾ? ਕਿਸੇ ਦਾ ਟਾਈਮ ਹੈਗਾ ਜਾਣ ਦਾ? ਕਿਸੇ ਦਾ ਨਹੀਂ ਟਾਈਮ ਹੈਗਾ ਜਾਣ ਦਾ ਅੱਜ ਕੱਲ੍ਹ। ਅੱਜ ਕੱਲ੍ਹ ਤਾਂ ਅਗਲਾ ਦਿਨਾਂ ਦੀ ਵਿਚਾਰ ਕਰਦਾ ਹੈਗਾ। ਆਹੋ, ਵਾਰ ਨੂੰ ਆ ਗਈ ਸਾਡੇ, ਸਾਡੇ ਮੰਗਲਵਾਰ ਨੂੰ ਆ ਗਈ, ਆਪਾਂ ਤਾਂ ਊਂ ਜਵਾਕ ਖਿਡਾਉਣ ਜਾਵਾਂਗੇ, ਅਗਲਾ ਵਹਿਮ ਕਰ ਲੈਂਦਾ ਹੈਗਾ।
ਉਹ ਕੋਈ ਨਹੀਂ ਕਰਦਾ, ਵਿੱਚ ਬਥੇਰੇ ਹੈਗੇ ਜਿਨ੍ਹਾਂ ਦੇ ਚੱਲ ਜਿਨ੍ਹਾਂ ਦੇ ਜਾਂਦੇ ਆਪਾਂ।
ਸੁਣੀਆਂ ਨੇ ਮੈਂ ਗੱਲਾਂ, ਫੇਰ ਹੀ ਮੈਂ ਘਰੇ ਟਿਕ ਕੇ ਬਹਿ ਗਈ, ਫਿਰ ਇੱਥੇ ਲੱਗ ਗਈ।
ਚੱਲ ਫੋਨ ਥੋੜੀ ਦੇਖਣਾ, ਚੱਲ ਘਰੇ ਊਂ ਬਹਿ ਜਾ, ਮਾੜਾ ਮੋਟਾ ਪੈ ਕੇ ਰੈਸਟ ਰੁਸਟ ਕਰ ਲਿਆ ਕਰ।
ਫਿਰ ਐ ਮੇਰਾ ਜੀ ਨਹੀਂ ਲੱਗਦਾ।
ਹੋਰ ਉਹਨੂੰ ਵੀ ਜਵਾਕ ਨੂੰ ਇੱਧਰ ਉੱਧਰ ਖੜਾ ਲਿਆ
ਮੈਨੂੰ ਵਧੀਆ ਲੱਗਦੀ ਗੇਮ, ਦੇਖ ਤਾਂ ਸਹੀ ਤੂੰ, ਤੂੰ ਖੇਡ ਕੇ ਦੇਖ, ਤੂੰ ਵੀ ਲੱਗ ਜਾਏਗਾ।
ਮੈਂ ਬਸ ਕੋਈ ਨਾ, ਫਿਰ ਆਦਤ ਜ਼ਰੂਰੀ ਪਾਉਣੀ ਇਹਦੀ ਆਪਾਂ।
ਹੁਣ ਮੈਨੂੰ ਆਦਤ ਪੈ ਰਹੀ ਹੈਗੀ ਦੇਖਣ ਦੀ ਹੁਣ ਇਹਦਾ।
ਦਿਮਾਗ ਉਧਰ ਹੀ ਵੜੀ ਜਾਂਦਾ ਫਿਰ।
ਇਹ ਤਾਂ ਸਾਰਾ ਦਿਨ ਕੰਮ ਕਰਦੀ ਤੁਰੀ ਫਿਰਦੀ ਹੈਗੀ ਤੇ ਫਿਰ ਮੈਂ ਹੁਣ ਬੈਠੀ ਇੱਥੇ ਕੀ ਕਰਾਂ?
ਫਿਰ ਬੈਠੇ ਤੇ ਕਰੋ ਤੁਸੀਂ, ਮਾੜਾ ਮੋਟਾ ਗੱਲਾਂ ਬਾਤਾਂ ਮਾਰਿਆ ਕਰੋ, ਤੂੰ ਤਾਂ ਫੋਨ 'ਚ ਵੜ ਜਾਨੀ ਐ। ਮੈਂ ਡਿਲੀਟ ਮਾਰਤੀ ਮੈਂ ਤਾਂ ਗੇਮ।
ਊਂ ਮਾਰ ਕੇ ਧਰਤੀ, ਲੈ ਦੇਖੀ, ਲੈ, ਲੈ।
ਲੈ ਮੈਂ ਰੋਟੀ ਲਿਆ ਕੇ ਦੇਵਾਂ।
ਲੈ ਹੁਣ ਰੋਟੀ ਵੀ ਖਾ ਲਈ ਮੈਂ, ਲੈ ਹੁਣ ਦੱਸ ਬੈਠੀ ਮੈਂ ਕੀ ਕਰਾਂ? ਦੇਖਾਂ ਗੇਮ ਭਲਾ, ਦੇਖਾਂ ਚਲਾ ਕੇ ਹਨਾ, ਕਿ ਕਿੱਥੋਂ ਬੰਦ ਕਰਕੇ ਗਿਆ ਹੈਗਾ। ਭਾਲ ਲੈਂਦੀ ਹਾਂ, ਮੈਨੂੰ ਕਿਹੜਾ ਭਾਲਣੀ ਨਹੀਂ ਆਉਂਦੀ ਹੈਗੀ। ਆ ਦੇਖ, ਆਹ ਕਰ ਲਈ ਡਾਊਨਲੋਡ। ਆਹ ਤੇ ਆ ਗਈ ਕੁੜੇ ਗੇਮ ਤਾਂ, ਲੈ ਆਹ ਪਈ ਆ ਗਈ ਲੈ। ਮੈਨੂੰ ਕਿਹੜਾ ਲਾਉਣੀ ਨਹੀਂ ਆਉਂਦੀ, ਆਪਦੇ ਜਾਣੇ ਕਰਕੇ ਬੰਦ ਧਰ ਗਿਆ ਲੈ, ਬਾਹਲਾ ਹੁਸ਼ਿਆਰ ਆ ਲੈ, ਦੇਖ ਲੈ। ਹੁਣ ਦੱਸ ਮੇਰਾ ਟਾਈਮ ਪਾਸ ਹੋ ਜਾਂਦਾ, ਬੈਠੀ ਦਾ ਸਾਰਾ ਦਿਨ ਜੀ ਨਹੀਂ ਲੱਗਦਾ ਹੈਗਾ। ਵਧੀਆ ਲੱਗਦੀ ਆ ਹੁਣ ਇਹ ਤਾਂ, ਸੋ ਵਧੀਆ, ਦੇਖ ਕਿੰਨੇ ਕਿੰਨੇ ਨੰਬਰ ਬਣਦੇ ਨੇ, ਕਿੰਨੀ ਵਧੀਆ ਲੱਗਦੀ ਆ। ਆਹ ਕਰ ਲਈ ਮੈਂ ਤਾਂ ਡਿਲੀਟ, ਲੈ ਮਰੀ ਜਾ ਮੱਥਾ ਕਰਕੇ ਧਰ ਗਿਆ ਬੰਦ। ਮੁੰਡਾ ਵੀ ਮਗਰ ਲਾ ਲਿਆ, ਦੇਖ ਲੈ ਉਹਨੂੰ ਲਿਆਈ ਮੇਰੇ ਤੇ ਚੜੀ ਚੜਾਈ ਲੈ ਕੇ ਆਈ ਉਹਨੂੰ, ਆ ਕੇ ਮੰਮੀ ਗੇਮ ਖੇਡਦੀ ਆ। ਆਪ ਤਾਂ ਤੁਰੀ ਫਿਰਦੀ ਆ ਸਾਰਾ ਦਿਨ ਉੱਧਰ, ਕਦੇ ਉੱਧਰ ਵਗ ਗਈ, ਕਦੇ ਉੱਧਰ ਵਗ ਗਈ, ਕੰਮ ਕਰਦੀ। ਫਿਰ ਮੈਂ ਹੁਣ ਕੱਲੀ ਕੀ ਕਰਾਂ? 10 ਮਿੰਟ ਮੇਰੇ ਕੋਲੇ ਬੈਠ ਜਾ, ਬੈਠੇਂਗੀ ਫੇਰ ਹੀ ਮੇਰਾ ਧਿਆਨ ਉੱਧਰ ਜਾਊਗਾ। ਤੂੰ ਤਾਂ ਸਾਰਾ ਦਿਨ ਉੱਧਰ ਤੁਰੀ ਫਿਰਦੀ ਆ, ਕਦੇ ਉਹ ਕਰ ਲਿਆ, ਕਦੇ ਉਹ ਕਰ ਲਿਆ ਗਾ। ਉੱਧਰ ਜਾ ਕੇ ਪੈ ਜਾਂਦੀ ਆ ਜਦੋਂ ਕੰਮ ਨਿਬੇੜ ਲੈਂਦੀ ਆ। ਮੇਰੇ ਕੋਲੇ ਬੈਠ 10 ਮਿੰਟ, ਫੇਰ ਤਾਂ ਮੈਂ ਗੇਮ ਤੋਂ ਪਾਸੇ ਹਟ ਜਾਂ। ਜੋ ਮੈਂ ਤਾਂ ਹੁਣ ਕੱਲੀ ਬੈਠੀ ਰਹਿੰਦੀ ਹਾਂ ਸਾਰਾ ਦਿਨ, ਫਿਰ ਮੈਂ ਤੇ ਮੱਥੇ ਦਾ ਮੇਰਾ ਤੇ ਜੀ ਲੱਗਿਆ ਰਹਿੰਦਾ ਹੈਗਾ। ਹਾਏ ਹਾਏ ਨੀ, ਹਾਏ ਨੀ, ਮੇਰੇ ਸਿਰ 'ਚ ਚੀਸ ਜੀ ਕਿਉਂ ਵੱਜੀ? ਬਾਹਲੀ ਵੱਜੀ। ਹਾਏ ਹਾਏ, ਚੱਲ ਹਟ ਗਈ, ਹਟ ਗਈ। ਲੱਗ ਜਾ, ਲੱਗ ਜਾ, ਲੱਗ ਜਾ ਫੇਰ। ਹਾਏ ਹਾਏ ਨੀ ਮੈਂ ਮਰ ਜਾ ਨੀ, ਮੇਰੇ ਤਾਂ ਚੀਸਾਂ ਵੱਜਦੀਆਂ ਨੇ ਸਿਰ 'ਚ। ਹਾਏ ਹਾਏ, ਚੀਸਾਂ ਕਾਹਤੋਂ ਵੱਜੀ ਜਾਂਦੀਆਂ ਨੇ? ਹਾਏ ਹਾਏ, ਹਾਏ ਹਾਏ, ਦੇਖਾਂ ਇਹਨੂੰ ਫੇਰ, ਇਹਨੂੰ ਫੇਰ। ਹਾਏ ਹਾਏ ਨੀ ਮੇਰੇ ਤਾਂ ਫੇਰ, ਨੀ ਮੇਰੇ ਤਾਂ ਚੀਸਾਂ ਵੱਜੀ ਜਾਂਦੀਆਂ ਨੇ। ਨੀ, ਨੀ ਕੁੜੀਏ, ਨੀ ਭੱਜ ਕੇ ਆਈ, ਨੀ ਕਿੱਧਰ ਗਈ? ਨੀ ਮੇਰੇ ਤਾਂ ਸਿਰ 'ਚ ਚੀਸਾਂ, ਹਾਏ ਹਾਏ ਨੀ ਚੀਸ ਵੱਜੀ ਮੇਰੇ ਤਾਂ ਸਿਰ 'ਚ, ਹਾਏ ਹਾਏ ਚੀਸਾਂ ਪਈ ਜਾਂਦੀਆਂ ਨੇ ਗੀਆਂ। ਨੀ ਆ ਜਾ, ਕਿੱਧਰ ਭੱਗ ਗਈ? ਨੀ ਮੇਰੇ ਤਾਂ ਸਿਰ 'ਚ ਚੀਸਾਂ ਪਈ ਜਾਂਦੀਆਂ ਨੇ। ਹਾਏ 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 ਹਾਏ।
ਆ ਗਈ ਮੰਮੀ।
ਹਾਏ ਹਾਏ ਹਾਏ।
ਕੀ ਹੋ ਗਿਆ ਵੀ, ਸਿਰ ਫੇਰ ਉੱਠ ਖੜਿਆ ਹੁਣ?
ਨੀ ਮੇਰੇ ਤਾਂ ਸਿਰ 'ਚ ਚੀਸਾਂ ਪੈਂਦੀਆਂ ਨੇ ਨੀ।
ਤੇ ਫੇਰ ਆ ਕੀ ਫੋਨ ਤੇ ਦੇਖਿਆ ਨੀ ਆ? ਹਾਏ, ਗੇਮ ਫੇਰ ਦੇਖੀ ਆਂਦੀ ਆ, ਦੇਖੀ ਲੈ, ਸਿਰ ਤਾਂ ਉੱਠੂ ਹੀ ਹੁਣ, ਗੇਮ ਫੇਰ ਡਾਊਨਲੋਡ ਕਰ ਲਈ। ਇਹ ਤਾਂ ਹੁਣ ਡਿਲੀਟ ਕਰਕੇ ਗਏ
ਸਾਰਾ ਦਿਨ ਫੋਨ ਤੇ ਮੱਚਦੇ ਹੋਗੇ ਤੁਸੀਂ, ਸਾਰਾ ਦਿਨ ਫੋਨ ਤੇ ਮੱਚਦੇ ਹੋ। ਊਂ ਵੀ ਸਿਰ ਉੱਠ ਖੜੇ ਤਾਂ ਵੀ ਤੁਸੀਂ ਫੋਨ ਤੇ ਮੱਚੀ ਜਾਂਦੇ ਹੋ।
ਫਿਰ ਵੀ ਫੋਨ ਨਾਲ ਹੀ ਉੱਠਦਾ ਹੈਗਾ ਸਿਰ।
ਗੋਲੀ ਲਿਆ ਦੇ ਮੈਨੂੰ ਤਾਂ।
ਨਹੀਂ ਸੀਗਾ।
ਜਾਂ ਗੋਲੀ ਲਿਆ ਕੇ ਦੇ, ਮੈਂ ਗੋਲੀ ਲੈ ਲਵਾਂ।
ਇੰਨੀਆਂ ਗੋਲੀਆਂ ਮਾੜੀਆਂ, ਮੈਂ ਹੁਣ ਤਾਂ ਲੈਤੀ ਸੀਗੀ ਹਲੇ।
ਤੂੰ ਲਿਆ ਦੇ ਚੁੱਪ ਕਰਕੇ, ਮੇਰੀ ਮਾਂ ਨਾ ਬਣ, ਲਿਆ ਕੇ ਦੇ ਦੇ ਮੈਨੂੰ ਗੋਲੀ, ਜਾਂ ਲਿਆ ਦੇ ਗੋਲੀ।
ਲੈ।
ਹਾਂ।
ਮੈਨੂੰ ਕੀ ਆ, ਮੈਂ ਲਿਆ ਦਿੰਦੀ ਆ, ਮੈਂ ਮਾੜੀਆਂ ਇੰਨੀਆਂ ਗੋਲੀਆਂ ਲਈ।
ਮਾੜੀਆਂ ਨੇ ਕਿ ਤੈਨੂੰ ਦੱਸ ਕੀ ਹੁੰਦਾ ਗਾ, ਲਿਆ ਕੇ ਦੇ ਦੇ ਗੋਲੀ ਮੈਨੂੰ, ਮੈਂ ਤਾਂ ਗੋਲੀ ਲੈ ਲਾਂ।
ਫੇਰ ਪੈ ਗਈ ਮੰਮੀ?
ਹੋਰ ਫੇਰ ਪੈ ਗਈ, ਸਿਰ ਫੇਰ ਉੱਠ ਖੜਿਆ ਮੰਮੀ ਦਾ, ਗੋਲੀ ਦਿੱਤੀ ਹੈਗੀ ਹੁਣ।
ਕਿਉਂ?
ਹੋਰ ਗੇਮ ਡਾਊਨਲੋਡ ਦੁਬਾਰੇ ਕਰਤੀ।
ਫੇਰ ਡਾਊਨਲੋਡ ਕਰ ਲਈ।
ਹੋਰ ਹੁਣ ਦੁਬਾਰੇ ਫੇਰ ਕਰ ਲਈ।
ਹੁਣ ਲੁਕਾਉਣਾ ਪਊਗਾ। ਠੀਕ ਹੈ।
ਹੁਣ ਹੀ ਲੁਕਾ ਦਿੱਤਾ ਕਿ ਹੁਣ।
ਐ ਨਹੀਂ ਹੁੰਦਾ।
ਰੱਬ ਦੱਸ ਨਹੀਂ ਹੈਗੀ ਵੀ ਲੱਗ ਗਈ ਭਾਈ।
ਹੋਰ ਡਾਊਨਲੋਡ ਕਰ। ਕੋਈ ਨਹੀਂ।
ਹਟ ਗਿਆ ਸਿਰ ਤਾਂ ਮੇਰਾ, ਹਨਾ, ਹਟ ਗਿਆ। ਹੋਰ ਲੈ, ਹਟ ਗਿਆ ਸਿਰ। ਮੇਰਾ ਫੋਨ ਕਿੱਥੇ ਹੈਗਾ? ਦੇਖਾਂ, ਦੇਖਾਂ। ਐਨਕ ਤਾਂ ਪਈ ਹੈਗੀ, ਐਨਕ ਤਾਂ ਪਈ ਹੈ। ਫੋਨ ਕਿੱਧਰ ਗਿਆ ਮੇਰਾ? ਫੋਨ ਕਿੱਧਰ ਗਿਆ? ਨਹੀਂ, ਮੇਰਾ ਫੋਨ ਦੇਖਾਂ ਕਿੱਧਰ ਗਿਆ ਫੋਨ। ਬੂ ਮੈਂ ਮਰ ਜਾਂ, ਮੈਂ ਇੱਧਰ ਦੇਖਾਂ ਕਿੱਥੇ ਮੇਰਾ ਫੋਨ। ਧਰੇ ਤਾਂ ਮੈਂ ਇੱਥੇ ਹੀ ਤੀਗਾ, ਪਤਾ ਨਹੀਂ ਕਿੱਧਰ ਗਿਆ ਫੋਨ। ਨਹੀਂ, ਮੇਰਾ ਫੋਨ ਪਤਾ ਨਹੀਂ ਕਿੱਥੇ ਹੈਗਾ। ਹਾਏ ਹਾਏ, ਨਹੀਂ, ਨਹੀਂ ਮੇਰਾ ਫੋਨ ਨਹੀਂ ਇੱਥੇ ਵੀ ਨਹੀਂ ਹੈਗਾ। ਨਹੀਂ, ਕਿੱਥੇ ਹੈਗਾ ਮੇਰਾ ਫੋਨ? ਪਤਾ ਨਹੀਂ ਕਿੱਧਰ ਗਿਆ। ਨਹੀਂ, ਹਾਏ ਹਾਏ, ਨਹੀਂ ਕਿੱਧਰ ਗਿਆ ਮੇਰਾ ਫੋਨ? ਸਾਰੇ ਭਾਲ ਲਿਆ, ਕਿਤੇ ਨਹੀਂ ਮੇਰਾ ਫੋਨ ਥਿਆਇਆ ਹੈਗਾ। ਬੂ ਮੈਂ ਤਾਂ ਪਈ ਤੀ ਸੁੱਤੀ ਤੇ ਕੋਈ ਲੈ ਗਿਆ ਨਾ ਹੋਵੇ ਚੱਕ ਕੇ, ਕੋਈ ਆ ਗਿਆ ਹੋਊਗਾ, ਕੋਈ ਲੈ ਗਿਆ ਹੋਊਗਾ ਚੱਕ ਕੇ। ਲੈ ਕਿਵੇਂ ਗਿਆ ਹੋਊਗਾ ਕੋਈ? ਮੈਂ ਤਾਂ ਘਰੇ ਫਿਰਦੀ ਹੈਗੀ, ਭਲਾ ਐ ਕਿਵੇਂ ਕੋਈ ਘਰੋਂ ਲੈ ਜਾਊਗਾ ਚੱਕ ਕੇ ਚੀਜ਼? ਇਹਨਾਂ ਨੇ, ਮੈਨੂੰ ਲੱਗਦਾ ਇਹਨਾਂ ਨੇ ਲੁਕੋਇਆ ਹੋਊਗਾ ਕਿਤੇ। ਉਹ ਮੇਰੀ ਤਾਂ ਹੁਣ ਪਿਲਸਣ ਵੀ ਨਹੀਂ ਵੱਜੀ ਹੈਗੀ ਵੀ ਮੈਂ ਉਹਦਾ ਫੋਨ ਹੀ ਲੈ ਲੂੰਗੀ। ਉਹਦਾ ਵੀ ਨਹੀਂ ਫੋਨ ਆਉਂਦਾ, ਜੇ ਪਿਲਸਣ ਵੱਜ ਜੂ 1500 ਨਾਲ ਕੀ ਬਣਦਾ ਗਾ? ਤੇ ਫੋਨ ਤਾਂ ਇਹ ਮਹਿੰਗਾ ਆਉਂਦਾ ਗਾ। ਤੇ ਨਹੀਂ ਮੈਂ ਮਰ ਜਾ, ਇਹਨਾਂ ਨੇ ਤਾਂ ਮੈਨੂੰ ਫੋਨ ਵੀ ਨਹੀਂ ਲੈ ਕੇ ਦੇਣਾ ਜਵਾਕਾਂ ਨੇ, ਤੇ ਨਾਲੇ ਲੜਨਗੇ ਵੀ ਫੋਨ ਕਿੱਧਰ ਗਿਆ ਗਾ। ਇਹਨਾਂ ਨੇ ਲੁਕੋਇਆ ਹੋਊਗਾ, ਪੁੱਛਦੀ ਆਂਗੀ ਮੈਂ। ਨੀ ਕੁੜੀਏ, ਨੀ ਕਿਰਨਾ, ਵੇ ਮੁੰਡਿਆ, ਘਰੇ ਆਂਗਾ? ਉਰੇ ਆ, ਮੇਰੇ ਤਾਂ ਫੋਨ ਨਹੀਂ ਥਿਆਉਂਦਾ ਹੈਗਾ, ਕਿੱਥੇ ਆਂਗਾ? ਉਰੇ ਆ ਕਰਾਂ। ਨੀ ਆ ਜਾਓ, ਕਿੱਧਰ ਭੱਗ ਗਏ ਦੋਨੇ? ਕੋਈ ਨਹੀਂ ਆਉਂਦਾ ਹੈਗਾ, ਸੁਣਦੇ ਨਹੀਂ ਮੇਰੀ ਤਾਂ ਗੱਲ।
ਹਾਂ ਮੰਮੀ।
ਹਾਂ ਮੰਮੀ, ਕੀ ਰੌਲਾ ਪਾਇਆ?
ਰੌਲਾ ਕੀ ਪਾਉਣਾ ਸੀ ਵੀ ਮੇਰਾ ਤਾਂ ਫੋਨ ਨਹੀਂ ਥਿਆਉਂਦਾ ਹੈਗਾ। ਫੋਨ ਕਿੱਥੇ ਹੈਗਾ? ਮੈਨੂੰ ਕੀ ਪਤਾ, ਇੱਥੇ ਪਿਆ ਸੀਗਾ।
ਕੋਈ ਲੈ ਗਿਆ ਹੋਊ ਚੱਕ ਕੇ ਫੋਨ ਫਿਰ।
ਕੀ ਪਤਾ ਹੁਣ ਕੌਣ ਲੈ ਗਿਆ, ਮੈਂ ਤਾਂ ਗੋਲੀ ਲੈ ਕੇ ਪੈ ਗਈ ਤੇ ਮੈਨੂੰ ਤਾਂ ਨੀਂਦ ਆ ਗਈ ਤੇ ਮੈਂ ਉੱਠ ਕੇ ਦੇਖਿਆ, ਮੈਨੂੰ ਫੋਨ ਨਹੀਂ ਥਿਆਉਂਦਾ ਹੈਗਾ। ਸਾਰੇ ਭਾਲ ਲਿਆ ਮੈਂ ਇੱਧਰ, ਸਾਰੇ ਭਾਲ ਲਿਆ, ਮੇਰੇ ਤਾਂ ਫੋਨ ਨਹੀਂ ਥਿਆਉਂਦਾ। ਬੂ ਮੈਂ ਮਰ ਜਾਂ।
ਫਿਰ ਅਸੀਂ ਕਿਹੜਾ ਚੱਕਿਆ ਹੋਣਾ, ਕੀ ਪਤਾ ਕੌਣ ਲੈ ਗਿਆ ਚੱਕ ਕੇ, ਕੋਈ ਆਇਆ ਹੋਣਾ।
ਮੇਰਾ ਫੋਨ।
ਮੈਂ ਤਾਂ ਹੁਣ ਉਧਰ ਕੰਮ ਕਰਦੀ ਫਿਰਦੀ ਸੀਗੀ, ਕੀ ਪਤਾ ਹੁਣ ਕੋਈ ਆ ਗਿਆ ਹੋਊ, ਲੈ ਗਿਆ ਹੋਊਗਾ ਚੱਕ ਕੇ।
ਇਹ ਘਰੇ ਹੀ ਫਿਰਦੀ ਹੈਗੀ, ਘਰੇ ਤਾਂ ਫਿਰਦੀ ਆ ਇਹ, ਲੈ ਕੌਣ ਗਿਆ ਦੱਸ?
ਐਨੇ ਤਾਂ ਨਹੀਂ ਚੱਕ ਕੇ ਧਰਤਾ ਕਿਤੇ ਕਿਸੇ ਪਾਸੇ? ਤੂੰ ਧਰਿਆ ਓਏ?
ਇਹਨੇ ਤਾਂ ਕੋਈ ਨਹੀਂ ਚੱਕਿਆ, ਸੋਡੀ ਕਾਸਤਾ ਨਹੀਂ ਹੋਣੀ।
ਅਸੀਂ ਕੀ ਕਰਨ ਵਾਲਾ ਫੋਨ ਤੇਰਾ?
ਤੁਸੀਂ ਮੇਰੇ ਫੋਨ ਤੇ ਮੱਚਦੇ ਤੇਗੇ। ਜਦੋਂ ਮੈਨੂੰ ਕਹਿੰਦੇ ਫੋਨ ਦੇਖੀ ਜਾਨੀ ਆ, ਫੋਨ ਦੇਖੀ ਜਾਨੀ ਆ, ਇਹੀ ਗੱਲ।
ਤੇਰੇ ਭਲੇ ਵਾਸਤੇ ਕਹਿੰਦੇ ਸੀ ਵੀ ਸਾਰਾ ਦਿਨ ਪਹਿਲਾਂ ਦੋ ਦੋ ਗੋਲੀਆਂ, ਤਿੰਨ ਤਿੰਨ ਗੋਲੀਆਂ ਦਿਨ ਚ ਲੈਣੀਆਂ, ਕੋਈ ਸੌਖੀ ਗੱਲ ਹੈ?
ਤੇ ਤੁਸੀਂ ਟੱਪਦੇ ਤੇ ਕਿ ਤੁਸੀਂ ਲੁਕੋਇਆ, ਦੋਨਾਂ ਨੇ ਲੁਕੋਇਆ, ਜਾਂ ਇਹਨੇ ਲੁਕੋਇਆ ਜਾਂ ਇਹਨੇ ਲੁਕੋਇਆ।
ਲੈ ਕਿੱਥੋਂ ਲੁਕੋਤਾ ਮੈਂ ਫੋਨ? ਲੁਕੋਇਆ ਨਹੀਂ ਹੈਗਾ, ਹੁਣ ਸਾਨੂੰ ਕੀ ਪਤਾ ਤੇਰੇ ਫੋਨ ਦਾ।
ਮੰਜਾ ਖਾ ਗਿਆ, ਮੰਜਾ ਖਾ ਗਿਆ ਫੋਨ ਨੂੰ।
ਤੇਰੇ ਭਲੇ ਨੂੰ ਹੀ ਕਹਿੰਦੇ ਸੀ ਅਸੀਂ ਤਾਂ।
ਮੇਰੇ ਭਲੇ ਨੂੰ ਤਾਂ ਚੱਲ ਕਹਿੰਦੇ ਤੇ ਫਿਰ ਲੁਕੋਇਆ ਤਾਂ ਤੁਸੀਂ ਹੀ ਆਗਾ, ਚੱਕ ਕੇ ਤਾਂ ਕੋਈ ਲੈ ਕੇ ਨਹੀਂ ਗਿਆ ਹੈਗਾ। ਐ ਘਰੇ ਕਿਵੇਂ ਵੜ ਜੂਗਾ ਕੋਈ ਆ ਕੇ?
ਉਹ ਫਿਰ ਲੈ ਚੰਗਾ ਫੜਾ ਸੀਗਾ ਤੇਰਾ ਫੋਨ। ਲੈ।
ਫਿਰ ਹੁਣ ਕਿੱਥੇ ਨਿਕਲਿਆ ਹੈਗਾ? ਹੁਣ ਲੋਕਾਂ ਗਲ ਲਾਈ ਜਾਂਦੇ ਨੇ ਕਿ ਕੋਈ ਲੈ ਗਿਆ ਚੱਕ ਕੇ।
ਲੁਕੋਇਆ ਸੀ ਮੈਂ।
ਭਲੇ ਵਾਸਤੇ ਲੁਕੋਇਆ ਤੇ ਮੇਰੇ ਵਾਸਤੇ।
ਹੁਣ ਸਾਰਾ ਦਿਨ ਦੇਖੀ ਜਾਂਦੀ ਰਹਿਣੀ ਆ ਫੋਨ, ਨਿਗਾਹ ਨਹੀਂ ਘਟੂਗੀ?
ਫਿਰ ਇਹਨੂੰ ਮੈਂ ਕਈ ਵਾਰੀ ਆਖਿਆ ਵੀ ਨੀ ਕੁੜੇ, ਮੇਰੇ ਕੋਲੇ ਬਹਿ ਜਾ ਆ ਕੇ, ਨੀ ਬਹਿ ਜਾ ਆ ਕੇ, ਇਹ ਕਰਕੇ ਕੰਮ ਮੋੜਨਾ ਪੈ ਜਾਂਦੀ ਹੈਗੀ।
ਫਿਰ ਤੁਸੀਂ ਬੈਠਿਆ ਕਰੋ ਨਾ ਇਕੱਠੀਆਂ।
ਫਿਰ ਮੈਂ ਟਾਈਮ ਪਾਸ ਕਿਵੇਂ ਕਰਾਂ? ਫਿਰ ਮੈਂ ਗੇਮ ਤੇ ਲੱਗੀ ਰਹਿਣੀ, ਮੈਨੂੰ ਲਾਲਚ ਪੈ ਗਿਆ ਹੁਣ ਇਹਦਾ। ਮੈਂ
ਫਿਰ ਐਂ ਹੁੰਦਾ ਵੀ 10 ਮਿੰਟ ਆਰਾਮ ਕਰ ਲਈਏ ਹੁਣ, ਕੰਮ ਧੰਦਾ ਕਰਕੇ ਹੁਣ 10-11 ਵਜੇ ਤੱਕ ਕੰਮ ਨਿਬੜਦੇ ਹੋਰ।
ਆਰਾਮ ਕਰਕੇ ਦੁਬਾਰਾ ਇਕੱਠੇ ਤਾਂ ਬੈਠਿਆ ਕਰੋ।
ਤੇ ਫਿਰ ਮੇਰੇ ਕੋਲ ਬਹਿੰਦਾ ਨਹੀਂ, ਮੈਂ ਇਕੱਲੀ ਬੈਠੀ ਰਹਿਣੀ, ਸਾਰਾ ਦਿਨ ਫੋਨ ਤੇ ਲੱਗੀ ਰਹਿਣੀ ਹੈਗੀ।
ਇੰਨਾ ਫੋਨ ਤਾਂ ਮਾੜਾ ਵੀ ਹੈ, ਇਹ ਬਿਮਾਰੀਆਂ ਕਿੰਨੀਆਂ ਲਾਉਂਦਾ, ਨਾਲੇ ਰੋਟੀ ਨਹੀਂ, ਪਾਣੀ ਨਹੀਂ, ਚਾਹ ਪਾਣੀ ਨਹੀਂ ਟਾਈਮ ਤੇ ਪੀਂਦੀ। ਇੰਨਾ ਥੋੜੀ ਹੁੰਦਾ, ਨਿਗਾਹ ਘਟਦੀ ਇਹਦੇ ਨਾਲ, ਫਿਰ ਸਿਰ ਦੁਖਣ ਲੱਗ ਜਾਂਦਾ, ਗੋਲੀਆਂ ਲਈ ਜਾਂਦੇ। ਗੋਲੀ ਤਾਂ ਇੱਕ ਹੀ ਮਾੜੀ ਹੈਗੀ, ਸਿਰ ਦੁਖਣ ਦੀ ਗੋਲੀ ਤਾਂ।
ਚੱਲ ਮੇਰਾ ਫੋਨ ਤੇ ਆ ਗਿਆ ਹੁਣ, ਬਸ ਠੀਕ ਆ।
ਉਹ ਤਾਂ ਫਿਰ ਮੈਂ ਹੀ ਲੁਕੋਇਆ ਸੀ, ਮੈਂ ਕਿਹਾ ਊਂ ਤਾਂ ਨਹੀਂ ਹਟਦੀ, ਫਿਰ ਐਂ ਤਾਂ ਹੁਣ ਲੁਕਾਉਣਾ ਤਾਂ ਪੈਣਾ ਹੀ ਸੀਗਾ, ਫਿਰ ਫੇਰ ਹੀ ਤੂੰ ਹਟੇਂਗੀ।
ਚੱਲ ਲੁਕੋ ਤਾਂ ਚੰਗਾ ਹੋਇਆ, ਗੱਲ ਤਾਂ ਸੱਚੀ ਆ ਗਈ ਹੈ। ਤੇ ਵੀ ਸਿਰ ਤਾਂ ਉੱਠਦਾ ਮੇਰਾ ਫੋਨ ਨਾਲ ਹੀ ਉੱਠਦਾ।
ਤੇ ਫਿਰ ਉਹ ਸਿਰ ਉਸੇ ਨਾਲ ਹੀ ਦੁਖਦਾ ਹੈ, ਜਦੋਂ ਵਾਰੀ ਵਾਰੀ ਖੇਡੀ ਜਾਂਦੀ ਆ, ਨਿਗਾਹ ਲੱਗਦੀ ਹੈ।
ਜਦੋਂ ਮੈਂ ਫੋਨ ਦੇਖਦੀ ਆ, ਮੇਰਾ ਸਿਰ ਦੁਖਦਾ, ਮੇਰੇ ਆਹ ਅੱਖਾਂ ਇੱਥੋਂ ਸਾਰਾ ਦੁਖਦੀਆਂ ਨੇ, ਸਿਰ ਦੁਖਦਾ। ਗੱਲ ਤਾਂ ਇਹ ਸੱਚੀ ਹੈ, ਫੋਨ ਬਣਿਆ ਤਾਂ ਦੇਖਣ ਨੂੰ ਆ, ਮਾੜਾ ਮੋਟਾ ਦੇਖਣ ਨੂੰ ਬਣਿਆ, ਸਾਰਾ ਦਿਨ ਨਹੀਂ ਦੇਖਣ ਨੂੰ ਬਣਿਆ। ਮੇਰੀ ਵੀ ਗਲਤੀ ਆ, ਬਹੁਤ ਵੱਡੀ ਗਲਤੀ ਆ। ਮੈਂ ਸਾਰਾ ਦਿਨ ਦੇਖੀ ਜਾਂਦੀ ਹੈਗੀ ਉਹਨੂੰ, ਗੇਮ ਖੇਡੀ ਜਾਂਦੀ ਹੈਗੀ, ਸਿਰ ਉੱਠਦਾ ਹੈਗਾ ਮੇਰਾ ਵੀ ਇਹ। ਪਰ ਮੈਨੂੰ ਇਹ ਟਾਈਮ ਦਿਓ, ਟਾਈਮ ਦਿਆ ਕਰੋ ਮੈਨੂੰ, ਮੇਰੇ ਕੋਲੇ ਬੈਠਿਆ ਕਰੋ, ਬਸ ਆਹੀ ਗੱਲ ਆ।
ਬੈਠਾ ਕਰ ਮਾੜਾ ਮੋਟਾ।
ਕੋਈ ਨਹੀਂ, ਬਹਿ ਜਾ ਕਰਾਂਗੇ ਹੁਣ।
ਹੁਣ ਮੈਂ ਗੇਮ ਨਹੀਂ, ਫੋਨ ਨਹੀਂ ਚੱਕਦੀ, ਇਦੋਂ ਬਾਅਦ ਗੇਮ ਨਹੀਂ ਖੇਡਦੀ ਹੈਗੀ, ਜਮਾ ਨਹੀਂ ਖੇਡਦੀ। ਚੱਲ ਬਿੰਦ ਝੱਟ ਮੇਰੇ ਕੋਲੇ ਬੈਠਿਆ ਕਰੋ, ਮੇਰਾ ਟਾਈਮ ਪਾਸ
ਲਾਉਣ ਵਾਸਤੇ ਹੁੰਦਾ, ਚੱਲ ਕਦੇ ਕਦੇ ਘੰਟਾ ਹੋ ਗਿਆ ਆਪਣਾ ਟਾਈਮ ਪਾਸ ਨਹੀਂ ਹੋਇਆ, ਚਲੋ 2 ਘੰਟੇ ਚ ਕਰ ਲਿਆ, ਖੇਡ ਲਈ ਗੇਮ ਮਾੜੀ ਮੋਟੀ, ਜੇ ਤੈਨੂੰ ਦੇਖ ਲਿਆ ਹੁਣ। ਐ ਥੋੜੀ ਹੁੰਦਾ ਵੀ ਸਾਰਾ ਦਿਨ ਹੀ ਲੱਗੇ ਰਹੋ।
ਚੱਲ ਠੀਕ ਆ, ਹੁਣ ਨਹੀਂ ਮੈਂ ਖੇਡਦੀ ਗੇਮ, ਚੰਗਾ। ਹੁਣ ਬੇਸੰਸ ਹੋ ਕੇ ਰਹੋ ਤੇ ਚੱਲ ਮੇਰੇ ਕੋਲੇ 10 ਮਿੰਟ ਬੈਠਿਆ ਕਰੋ, ਟਾਈਮ ਦਿਆ ਕਰੋ। ਤੂੰ ਆਉਣਾਗਾ, ਆ ਕੇ ਤੂੰ ਆਥਣ ਤੜਕੇ ਬੈਠਿਆ ਕਰ, ਦਿਨੇ ਕੰਮ ਧੰਦਾ ਕਰਕੇ ਇਹ ਬੈਠਿਆ ਕਰੇ ਤੇ ਸੱਤੇ ਮੈਂ ਨਾਲ ਕਰਾਇਆ ਕਰਾਂ ਇਹਦੇ ਕੰਮ ਧੰਦਾ ਨਾਲ।
ਹੋਰ ਐਂ ਤਾਂ ਬੈਠੀ ਬੈਠੀ ਦੇ ਹੱਡ ਗੋਡੇ ਵੀ ਜੁੜਨੇ, ਮਾੜਾ ਮੋਟਾ ਤੁਰੀ ਫਿਰੀ, ਕੁਛ ਨਾ ਕੁਛ ਕਰੀ ਗਈ ਮਾੜਾ ਮੋਟਾ। ਸੋ ਧੰਨਵਾਦ ਜੀ ਸਾਰਿਆਂ ਦਾ ਸਾਡੀ ਵੀਡੀਓ ਦੇਖਣ ਲਈ, ਤੇ ਕਮੈਂਟਾਂ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਕਿਵੇਂ ਲੱਗੀ, ਤੇ ਆਪਣੇ ਜਿਹੜੇ ਮਾਂ ਪਿਓ ਹਨ ਉਹਨਾਂ ਨੂੰ ਟਾਈਮ ਜ਼ਰੂਰ ਦਿਆ ਕਰੋ।